ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਹਿੰਡੋਲ ਮਹੱਲਾ ਚੌਥਾ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਤੇਲ ਘਰ ਨਹੀਂ ਵਾਸਾ ਪਾਈਐ।
ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਇੱਥੇ ਵਿਸਰਾਮ। ਤਿਲ ਘਰ ਨਹੀਂ ਵਾਸਾ ਪਾਈਐ।
ਗੁਰ ਅੰਕਸ ਸ਼ਬਦ ਦਾਰੂ ਸਿਰ ਧਾਰਿਓ, ਘਰ ਮੰਦਰ ਆਣ ਵਸਾਈਐ। ਗੋਬਿੰਦ ਜੀਉ ਸਤ ਸੰਗਤ ਮੇਲ ਹਰ ਧਿਆਈਐ।
ਗੋਬਿੰਦ ਜੀਉ ਸਤ ਸੰਗਤ ਮੇਲ, ਮੇਲ ਪਦ ਤੇ ਹੈ।
ਵਿਸਰਾਮ। ਗੋਬਿੰਦ ਜੀਉ ਸਤ ਸੰਗਤ ਮੇਲ ਹਰ ਧਿਆਈਐ। ਹਉਮੈ ਰੋਗ ਗਿਆ ਸੁਖ ਪਾਇਆ,
ਹਉਮੈ ਰੋਗ ਗਿਆ ਸੁਖ ਪਾਇਆ।
ਹਰ ਸਹਿਜ ਸਮਾਧ ਲਗਾਈਐ। ਰਹਾਉ। ਘਰ ਰਤਨ ਲਾਲ ਬਹੁ ਮਾਨਕ ਲਾਦੇ, ਮਨ ਭ੍ਰਮਿਆ ਲਹਿ ਨ ਸਕਾਈਐ। ਜਿਉ ਓਢਾ ਕੂਪ ਗੋਹਜ ਖਿਨ ਕਾਢੈ।
ਇਹ ਬਹੁਤ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਓਡਾ ਨਹੀਂ ਕਹਿਣਾ, ਓਡਾ ਡੱਡੇ ਨਾਲ ਬੋਲਣਾ ਹੈ। ਜਿਉ ਓਡਾ, ਇੱਥੇ ਠਮਕ ਲਾ ਦੇਣੀ ਹੈ। ਕੂਪ ਗੋਹਜ ਖਿਨ ਕਾਢੈ, ਇੱਥੇ ਵਿਸਰਾਮ ਹੈ। ਤਿਉ ਸਤਿਗੁਰ ਵਸਤ ਲਹਾਈਐ।
ਜਿਉ ਜਿਉ ਓਡਾ ਕੂਪ ਗੋਹਜ ਖਿਨ ਕਾਢੈ, ਤਿਉ ਸਤਿਗੁਰ ਵਸਤ ਲਹਾਈਐ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਤ੍ਰੇਗ ਤ੍ਰੇਗ ਨਰ ਜੀਵਾਈਐ। ਜਨਮ ਪਦਾਰਥ ਪੁੰਨ ਫਲ ਪਾਇਆ, ਕੌਡੀ ਬਦਲੈ ਜਾਈਐ। ਮਧ ਸੂਦਨ ਹਰ ਧਾਰ ਪ੍ਰਭ ਕਿਰਪਾ, ਕਰ ਕਿਰਪਾ ਗੁਰੂ ਮਿਲਾਈਐ। ਜਨ ਨਾਨਕ ਨਿਰਬਾਣ ਪਦ ਪਾਇਆ, ਮਿਲ ਸਾਧੂ ਹਰ ਗੁਣ ਗਾਈਐ।
ਬਸੰਤ ਹਿੰਡੋਲ ਮਹੱਲਾ ਚੌਥਾ। ਆਵਣ ਜਾਣ ਭਇਆ ਦੁਖ ਵਿਖਿਆ, ਦੇਹ ਮਨ ਮੁਖ ਸੁੰਨੀ ਸੁੰਨ।
ਹਾਂ, ਸੁੰਨੀ ਸੁੰਨ ਪੋਲੇ ਬੋਲਨੇ ਆ, ਸੁੰਨੀ ਸੁੰਨ ਯਈਆਂ ਪੋਲਾ ਬੋਲਣਾ।
ਰਾਮ ਨਾਮ ਖੇਨ ਪਾਲ ਨਹੀਂ ਚੇਤਿਆ।
ਹਾਂ, ਚੇਤਿਆ ਪਦ ਤੇ ਵਿਸਰਾਮ ਹੈ।
ਜਮ ਪਕਰੇ ਕਾਲ ਸਲੋਈਆਂ।
ਸਲੋਈਆਂ।
ਗੋਬਿੰਦ ਜੀ ਵੇਖ ਹਉਮੈ ਮਮਤਾ ਮੋਈਆਂ। ਸਤ ਸੰਗਤ ਗੁਰ ਕੀ ਹਰ ਪਿਆਰੀ, ਮਿਲ ਸੰਗਤ ਹਰ ਰਸ ਭੁੰਨ।
ਇਸੇ ਤਰ੍ਹਾਂ ਹੀ ਉਚਾਰਨ ਕਰਨੇ ਹਨ। ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਮਾਈਆਂ ਭੁਈਆਂ ਇਸ ਤਰ੍ਹਾਂ ਬੋਲ ਜਾਂਦੇ ਨੇ। ਧਿਆਨ ਨਾਲ ਮੋਈਆਂ ਭੁੰਨ ਔਂਕੜ ਵੀ ਨਾਲ ਬੋਲਨੇ ਆ ਤੇ ਨਈਆਂ ਵੀ ਬੋਲਣਾ। ngੰਗਾ ਤੇ ਨਈਆਂ ਇਹ ਪੋਲੇ ਅੱਖਰ ਬੋਲਦੇ ਹੁੰਦੇ ਆ। ਭੁੰਨ।
ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲਹੁ, ਸਰਣਾਗਤ ਸਾਧੂ ਪਾਈਆਂ। ਹਮ ਡੁੱਬਦੇ ਪਾਥਰ ਕਾਢ ਲੇਹੁ ਪ੍ਰਭ।
ਹਮ ਡੁੱਬਦੇ ਪਾਥਰ ਕਾਢ ਲੇਹੁ ਪ੍ਰਭ।
ਤੁਮ ਦੀਨ ਦਇਆਲ ਦੁਖ ਭਾਈਆਂ। ਹਰ ਉਸਤਤ ਧਾਰਹੁ ਰਿਦ ਅੰਤਰ ਸੁਆਮੀ। ਸਤ ਸੰਗਤ ਮੇਲ ਬੁੱਧ ਲਾਈਆਂ। ਹਰ ਨਾਮੈ ਹਮ ਪ੍ਰੀਤ ਲਗਾਨੀ, ਹਮ ਹਰ ਵਿਟਹੁ ਘੁੰਮ ਵਾਈਆਂ। ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵਹੁ ਹਰ ਲਾਈਆਂ। ਜਨ ਨਾਨਕ ਮਨ ਤਨ ਅਨੰਦ ਭਇਆ ਹੈ, ਗੁਰ ਮੰਤਰ ਦਿਓ ਹਰ ਭਾਈਆਂ।
ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵੋ ਹਰ ਲਾਈਆਂ। ਜਨ ਨਾਨਕ ਮਨ ਤਨ ਅਨੰਦ ਭਇਆ ਹੈ, ਗੁਰ ਮੰਤਰ ਦਿਓ ਹਰ ਭਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਪੰਜਵਾ, ਘਰ ਪਹਿਲਾ, ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੇਵਾ ਕਰ ਨਮਸਕਾਰ। ਆਜ ਹਮਾਰੈ ਮੰਗਲਚਾਰ, ਆਜ ਹਮਾਰੈ ਮਹਾ ਆਨੰਦ। ਚਿੰਤ ਲਥੀ ਭੇਟੇ ਗੋਬਿੰਦ। ਆਜ ਹਮਾਰੈ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ।
ਤੁਮ ਮੰਮੇ ਦੇ ਹਲੰਤ ਲੱਗਿਆ, ਪ੍ਰਭ ਤੁਮ ਬੇਅੰਤ।
ਰਹਾਉ। ਆਜ ਹਮਾਰੈ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ।
ਮੇਲ ਖੇਲਨ ਲਾਗ।
ਹੋਲੀ ਕੀਨੀ ਸੰਤ ਸੇਵ।
ਇਹ ਨੰਨੇ ਦੇ ਹਲੰਤ ਹੈਗਾ ਪ੍ਰਾਤਨ ਸਰੂਪਾਂ ਦੇ ਵਿੱਚ। ਹੋਲੀ ਕੀਨੀ, ਨੰਨੇ ਦੇ ਹੇਠਾਂ ਹਲੰਤ ਹੈ, ਪੋਥੀਆਂ 'ਚ ਨਹੀਂ ਛਪਿਆ ਹੈ।
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਆਤ ਲਾਲ ਦੇਵ। ਮਨ ਤਨ ਮੌਲਿਓ ਆਤ ਅਨੂਪ, ਸੂਕੈ ਨਾਹੀ ਛਾਵ ਧੂਪ। ਸਗਲੀ ਰੂਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵ। ਬਿਰਖ ਜਮਿਓ ਹੈ ਪਾਰ ਜਾਤ, ਫੂਲ ਲੱਗੇ ਫਲ ਰਤਨ ਭਾਤ।
ਭਾਂਤ।
ਫੂਲ ਲੱਗੇ ਫਲ ਰਤਨ ਭਾਂਤ। ਤ੍ਰਿਪਤ ਅਗਾਨੇ ਹਰ ਗੁਣ ਹੈ ਗਾਏ। ਜਨ ਨਾਨਕ
ਗਾਏ, ਗਾਏ ਲਾਂ ਲੱਗੀ ਹੋਈ ਹੈ।
ਹਾਂਜੀ, ਸਿਆਰੀ।
ਤ੍ਰਿਪਤ ਅਘਾਨੇ ਹਰ ਗੁਣ ਹੈ ਗਾਏ, ਜਨ ਨਾਨਕ ਹਰ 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 ਧਿਆਏ।
ਜਨ ਨਾਨਕ ਹਰ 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 ਧਿਆਏ, ਜਨ ਨਾਨਕ ਤੇ ਲਾ ਦੋ ਵਿਸਰਾਮ।
ਬਸੰਤ ਮਹੱਲਾ ਪੰਜਵਾ। ਹਟਵਾਣੀ ਧਨ ਮਾਲ ਹਾਟ ਕੀਤ।
ਹਾਂ, ਹਟਵਾਣੀ ਇੱਥੇ ਵਿਸਰਾਮ ਲਾਉਣਾ ਹੈ। ਧਨ ਮਾਲ ਹਾਟ ਕੀਤ।
ਜੁਆਰੀ ਜੂਏ ਮਹਿ ਚੀਤ।
ਮਹਿ ਨਹੀਂ ਮਾਹਿ ਪਾਠ ਹੈ। ਜੁਆਰੀ ਜੂਏ ਮਾਹਿ ਚੀਤ।
ਜੁਆਰੀ ਜੂਏ ਮਾਹਿ ਚੀਤ। ਅਮਲੀ ਜੀਵੈ ਅਮਲ ਖਾਇ, ਤਿਉ ਹਰ ਜਨ ਜੀਵੈ ਹਰ ਧਿਆਇ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸਹਿ ਕੌਲਾਰ। ਮਾਤਾ ਬਾਰਕ ਦੇਖ ਆਨੰਦ।
ਮਾਤਾ ਇੱਥੇ ਵਿਸਰਾਮ ਲਾਉਣਾ ਹੈ। ਮਾਤਾ ਪੋਲਾ ਹੀ ਬੋਲਣਾ ਹੈ। ਮਾਤਾ ਬਾਰਿਕ ਦੇਖ ਆਨੰਦ, ਬਾਰਿਕ ਦੇ ਰਾਰੇ ਨੂੰ ਸਿਹਾਰੀ ਉਚਾਰਨ ਕਰਨੀ ਹੈ।
ਮਾਤਾ ਬਾਰਿਕ ਦੇਖ ਆਨੰਦ, ਤਿਉ ਹਰ ਜਨ ਜੀਵਹਿ ਜਪ ਗੋਬਿੰਦ। ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਕਿਰਪਨ ਕਉ ਆਤ ਧਨ ਪਿਆਰ, ਹਰ ਜਨ ਕਉ ਹਰ ਹਰ ਆਧਾਰ। ਸਰਬ ਰੰਗ ਇਕ ਰੰਗ ਮਾਹਿ, ਸਰਬ ਸੁਖਾ
ਸੁਖ, ਸਰਬ ਸੁਖਾ ਸੁਖ, ਇੱਥੇ ਵਿਸਰਾਮ ਲਾਉਣਾ।
ਸਰਬ ਸੁਖਾ ਸੁਖ ਹਰ ਕੈ ਨਾਇ, ਤਿਸਹਿ ਪ੍ਰਾਪਤ ਇਹੋ ਨਿਧਾਨ। ਨਾਨਕ ਗੁਰ ਜਿਸ ਕਰੇ ਦਾਨ।
ਨਾਨਕ ਪਦ ਤੇ ਵਿਸਰਾਮ ਲਾ ਦੋ। ਨਾਨਕ ਗੁਰ ਜਿਸ ਕਰੇ ਦਾਨ, ਗੁਰ ਪਦ ਤੇ ਯਮਕ ਲਾ ਕੇ ਬੋਲਣਾ। ਬਸੰਤ ਮਹੱਲਾ ਪੰਜਵਾ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਗੁਰ ਦਇਆਲ। ਮੰਗਲ ਤਿਸ ਕੈ ਜਿਸ ਏਕ ਕਾਮ, ਤਿਸ ਸਾਧ ਬਸੰਤ ਜਿਸ ਹਿਰਦੈ ਨਾਮ। ਗ੍ਰਿਹਤਾ ਕੇ ਬਸੰਤ ਗਨੀ, ਜਾ ਕੈ ਕੀਰਤਨ ਹਰ ਧੁਨੀ। ਰਹਾਉ। ਪ੍ਰੀਤ ਪਾਰ ਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ।
ਸੋ ਤਪਸੀ ਜਿਸ ਸਾਧ ਸੰਗ, ਇਹ ਤਪੱਸੀ ਨਹੀਂ ਕਹਿਣਾ, ਤਪਸੀ ਹੀ ਉਚਾਰਨ ਕਰਨਾ ਹੈ। ਸੋ ਤਪਸੀ ਜਿਸ ਸਾਧ ਸੰਗ। ਸਦ ਧਿਆਨੀ ਜਿਸ ਗੁਰ ਹੈ ਰੰਗ। ਸੇ ਨਿਰਭਉ ਜਿਨ ਭਉ ਪਿਆ, ਸੋ ਸੁਖੀਆ ਜਿਸ ਭ੍ਰਮ ਗਿਆ। ਸੋ ਇਕਾਂਤੀ ਜਿਸ ਹਿਰਦਾ ਥਾਇ, ਸੋਈ ਨਿਹਚਲ ਸਾਚ ਠਾਇ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ। ਹਰ ਰੰਗ ਰੰਗਾ ਸਹਿਜ ਮਾਣ, ਨਾਨਕ ਦਾਸ ਤਿਸ ਜਨ ਕੁਰਬਾਨ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।